ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਪੀਰਤਮ ਸੁਹਲਾ ਸੁਹਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਜੈ ਕਰ ਕੀਰਤਿ ਆਖੀਆ ਕਰਦੇ ਕਾਹੋਏ ਵਿਚਾਰੋ ਤਿਤ ਘਰ ਗਾਉ ਸੁਹਲਾ ਸਿਮਰਹੁ ਸਰਜਣਹਾਰੋ ਤੁ ਗਾਉ ਮੇਰੇ ਨਿਰਭਉ ਕਾ ਸੁਹਣਾ ਹੋ ਵਾਰੀ ਜਤ ਸੋਹਲੇ ਸਦਾ ਸੁਖ ਹੋਏ ਰਹਾ ਨਤ ਨਤ ਜੀੜੇ ਸਮਾਲੀਆਂ ਦੇਖੇਗਾ ਦੇਵਨ ਹਾਰ ਤੇਰ ਦਾਨਾ ਕੀ ਤਨਾ ਪਵੈ ਤਿਸ ਦਾਤੇ ਕਵਲ ਸੁਮਾਰ ਸੰਬਦ ਸਾਹ ਲਿਖਿਆ ਮਿਲ ਕਰ ਪਾਵਹੁ ਤੇਲ ਦੇਹੋ ਸੱਜਣ ਅਸੀਸੜੀਆਂ ਜਿਉਂ ਸੋਹ ਵੈ ਸਰ ਸੋਮੇਲ ਹਰ ਘਰ ਇਹੋ ਪਹੁੰਚਾ ਸਦਰੇ ਨਿਤ ਪਾਵਨ ਸਦਾ ਹਾਰਾ ਸਿਮਰਿਐ ਨਾਨਕ ਸੇ ਦਿਹ ਆਵਨ ਰਾਗਾ ਸਾ ਮਹਲਾ ਪਹਿਲਾ ਸ਼ੇ ਘਰ ਸ਼ੇ ਗੁਰ ਸ਼ੇ ਉਪਦੇਸ ਗੁਰਗਰ ਇਕੋ ਮੇਸਾਨੇ ਕੰ ਬਾਬਾ ਜੈ ਘਰ ਕਰਤੇ ਕੀਰਤ ਹੋਏ ਸੋ ਘਰ ਰਾਖੋ ਡਾਈ ਤੋਏ ਰਹਾਉ ਮਸੂਏ ਚਸਿਆ ਕਣੀਆਂ ਪਹਿਰਾ ਤੇ ਤਿਵਾਰੀ ਮਾਹ ਹੋਆ ਸੂਰਜ ਕੋ ਰਤਨਕ ਨਾਨਕ ਕਰਤੇ ਕੇ ਕੀਤੇ ਵੇਸ ਰਾਗਤਨ ਆਸਰੀ ਮਹੱਲਾ ਪਹਿਲਾ ਦਗਨ ਮਥਾਨ ਰਵ ਚੰਦ ਦੀਪਕ ਬਾਨੇ ਤਾਰਕਾ ਮੰਡਲ ਜਨਕ ਮੋਤੀ ਤੂਪ ਮਲਾਨ ਲੋ ਪਵਨ ਚਵਰੋ ਕਰੇ ਸਗਲ ਪੁਨਰਾਇ ਫੂਨੰਤ ਜੋਤੀ ਐਸੀ ਆਰਤੀ ਹੋਏ ਪਵ ਖੰਡਨਾ ਤੇਰੀ ਆਰਤੀ ਅਨਹਤਾ ਸੌਦ ਵਾਜਾਂ ਤਪੇਰੀ ਰਹਾਉ ਸਹਸਤਵ ਨੈਰ ਨਨ ਨੈਰ ਹਤੋ ਹੈ ਕਉ ਸਹਸ ਮੂਰਤਨ ਨਾਇਕ ਤੋਹੀ ਸਹਸ ਪਦ ਬਿਮਰ ਨਾਨਕ ਪਦ ਗੰਧ ਵਿਨ ਸਹਸਤਵ ਗੰਧ ਇਵ ਚਲਤ ਮੋਹੀ ਸਭ ਮਹਿ ਜੋਤ ਜੋਤ ਹ ਸੋਏ ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ ਗੁਰ ਸਾਖੇ ਜੋਤ ਪ੍ਰਗਟ ਹੋਏ ਜੋ ਤਿਸ ਭਾਵੇ ਸੋ ਆਰਤੀ ਹੋਏ ਹਰ ਚਰਨ ਕਮਲ ਮੁਕਰੰਦ ਲੋਬ ਤੁਮਰੋ ਅਨੰਦ ਨੋ ਮੋਹ ਆਹੀ ਪਿਆਸਾ ਕਿਰਪਾ ਜਨਦ ਹੈ ਨਾਨਕ ਸਾਰੰਗ ਕਾ ਹੋਏ ਜਾਤੇ ਤੇਰੇ ਨਾਏ ਵਾਸਾ ਰਾਗ ਗਉੜੀ ਪੂਰਬੀ ਮਹੱਲਾ ਤੁਥਾਂ ਕਾਮ ਕ੍ਰੋਧ ਨਗਰ ਮੁਖ ਪਰਿਆ ਮਿਰ ਸਾਧੂ ਖੰਡਲ ਖੰਡਾ ਹੈ ਪੂਰਵ ਲੇਖ ਲਿਖੈ ਗੁਰ ਪਾਇਆ ਮਨ ਹੰ ਨਿਵ ਮੰਡਲ ਮੰਡਾ ਹੈ ਕਰ ਸਾਧੂ ਅੰਜਲੀ ਪੰਨ ਵੱਡਾ ਹੈ ਕਰ ਡੰਡਾਉਤ ਪੰਨ ਵੱਡਾ ਹੈ ਰਹਾ ਸਾਖਤ ਹਰ ਰਸ ਸਾਧਨਾ ਜਾਣਿਆ ਤਿਨ ਅੰਤਰ ਹੋ ਮੈਂ ਕੰਡਾ ਹੈ ਜੋ ਜੋ ਤੱਲਾ ਚੁਬਾ ਦੁੱਖ ਪਾਵੈ ਜਮ ਕਾਲ ਸਹ ਹੈ ਸਿਰ ਡੰਡਾ ਹੈ ਹਰ ਗਨ ਹਰ ਹਰ ਨਾਮ ਸਮਾਣੇ ਦੁੱਖ ਜਨਮ ਮਰਨ ਭਉ ਖੰਡਾ ਹੈ ਅਵਨਾਸੀ ਪੁਰਖ ਪਾਪਰਨੇ ਸਰ ਬਹੁ ਸੋਵਖੰਡ ਬ੍ਰਹਮੰਡਾ ਹੈ ਹਮ ਗਰੀਬ ਮਸਬੀਰ ਪ੍ਰਭ ਤੇਰੇ ਹਰ ਆਖ ਰਾਖ ਵਡਾ ਹੈ ਜਨ ਨਾਨਕ ਨਾਮ ਆਧਾਰ ਟੇ ਕਹੈ ਅਨਨਾ ਮਹੀਂ ਸੁਖ ਮੰਡਾ ਹੈ ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ ਪਰਉਪਨੰਤਿ ਸੁਨੋ ਮੇ ਰਮਿਤਾ ਸੰਤ ਤਹਲ ਕੀ 베ਲਾ ਇਹਾ ਘਾਟ ਚੱਲੋ ਹਰਨਾ ਆਗੇ ਵਸਨ ਸੁਹਿਲਾ ਆਉਦ ਕਟੈ ਦਿਨ ਸਰਣਾਰੇ ਮਾਨ ਗੁਰ ਮਿਲ ਕਾਜ ਸਵਾਰੇ ਰਹਾਉ ਇਸ ਸੰਸਾਰ ਵਿਚਾਰ ਸੰਸੇ ਮਹ ਤਰਿਓ ਬ੍ਰਹਮ ਗਿਆਨੀ ਜਿਸੇ ਜਗਾਏ ਪਿਆਵ ਇਹ ਰਸ ਅਕਾਥ ਕਥਾ ਤਿੰਨ ਜਾਨੀ ਜਾਂ ਕੋ ਆਏ ਸੋਈ ਵਿਹਾਜੋ ਹਰ ਗੁਰ ਤੇ ਮਨਹਿ ਬਸੇਰਾ ਨਿਤ ਕਰ ਮਹਿਲ ਪਾਵੋ ਸੁਖ ਸਹਿਜ ਬੋਹਰ ਨਾ ਹੋਏ ਕੋ ਫੇਰਾ ਅੰਦਰ ਜਾ ਮੇ ਪੁਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗਾ ਮੌਕਕਾਰ ਸੰਤਨ ਤੀ ਤੂਰੇ